ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਤੇ ਅਹ, ਪੈਰ ਨੇ ਮੇਰੀ ਹੱਦ ਤੋੜੀ ਵੀ ਹੈ ਜੀ, ਹੱਦ ਹੁੰਦੀ ਹੈ ਜਿਹੜੀ ਬਸ ਵੀ ਬਸ ਮੈਂ ਆਪਣੇ ਆਪ ਨੂੰ ਗੱਲਾਂ 'ਚ ਪਾ ਪਾ ਕੇ ਤੁਰ ਰਹੀ ਹਾਂ। ਇੱਥੇ ਡਾਕਟਰ ਦੱਸਿਆ ਜੀ ਇੱਕ, ਉੱਥੇ ਜਾਣਾ ਹੁਣ ਅਸੀਂ। ਤੇ ਮੀਂਹ ਬਹੁਤ ਪੈ ਰਿਹਾ ਜੀ। ਆਹ ਸਾਡੇ ਦੋਹੇ ਛੇਲੂ ਮੇਲੂ ਜੇ ਇਹ ਵੀ ਬਿਮਾਰ ਨਾ ਹੋ ਜਾਵੇ, ਇਹਨਾਂ ਨੂੰ ਵੀ ਬਚਾ ਰਹੇ ਨਾਲ ਦੀ ਨਾਲ। ਆਹ ਦੇਖ ਲਓ ਜੀ, ਇਹ ਜ਼ਿਆਦਾ ਹੀ ਬੂਆ ਨੇ ਇਹਦੀ ਨੇ ਪਤਾ ਨਹੀਂ ਇਹਨੂੰ ਕਿਆ ਘੋਲ ਕੇ ਦੇ ਦਿੱਤਾ। ਇਹ ਬੂਆ ਨਾਲੇ ਪਿਆਰ ਕਰੀ ਜਾਂਦੀ, ਸਾਨੂੰ ਕਿਸੇ ਨੂੰ ਦੇਖਦੀ ਓ ਨਹੀਂ, ਉਹਦੇ ਨਾਲੇ ਗੱਲਾਂ ਕਰਦੀ ਹੈ। ਔਰ ਦੀਦੀ ਨਾ ਕੁਛ ਕਰਨ ਲੱਗੇ ਸੀ ਕਿ ਦੀਦੀ ਨੇ ਮੈਨੂੰ ਫੜਾਤਾ, ਮੇਰੇ ਕੋਲ ਰਾੜ ਚੱਕ ਤੇ ਵੀ ਮੇਰੀ ਬੂਈ ਨੇ ਮੈਨੂੰ ਵੀ ਫੜਾਇਆ ਕਰਦੇ। ਦੇਖ ਲਓ ਆਹ ਕੁਛ ਕਰਿਆ ਵਾ।
ਹੂੰ ਇੱਕ ਉਹ ਬੈਠਾ ਪਿੱਛੇ ਸਾਡਾ ਲੱਡੂ, ਗੁਰਲੀਨ ਦੀ ਡਿਊਟੀ ਲਾਈ ਵੀ ਉਹਦੇ ਪਰ।
ਹਮ। ਨਹੀਂ, ਜਿਹੜਾ ਸਾਡਾ ਸਰਦਾਰ ਹੈ ਜੀ, ਉਹ ਸਰਦਾਰ ਸਾਰਿਆਂ ਨੂੰ ਮਿਲਣਾ ਚਾਹੀਦਾ ਹੈ ਜੀ।
ਤੇ
ਆ ਇਸ ਕਰਕੇ ਕਿਉਂਕਿ ਮੇਰਾ ਪੈਰ ਦੁਖਦਾ ਹੈ, ਇਹਨਾਂ ਨੇ ਮੇਰਾ ਇੱਕ ਪਰਸੈਂਟ ਹੱਥ ਨਹੀਂ ਜੀ ਛੱਡਿਆ। ਇਹਨਾਂ ਨੂੰ ਫੀਲ ਹੈਗਾ ਹੈ ਵੀ ਜੇ ਕਿਸੇ ਦੇ ਪੇਨ ਹੁੰਦਾ, ਜੇ ਆਪਣੇ ਪਰ ਪੇਨ ਹੋਵੇ ਤਾਂ ਫਿਰ ਬੰਦੇ ਤੇ ਕੀ ਬੀਤਦੀ ਆ। ਤੇ ਇਸ ਕਰਕੇ ਹੁਣ ਸਾਨੂੰ ਇਹ ਸੂਟ ਵੀ ਦਵਾਉਣਗੇ ਜੀ, ਠੀਕ ਹੈ। ਹੁਣ ਇਹਨਾਂ ਨੇ ਮੈਨੂੰ ਦਵਾਈ ਵੀ ਦਵਾਉਣੀ ਆ, ਠੀਕ ਹੈ। ਪਹਿਲਾਂ ਵੀ ਇਹਨਾਂ ਨੇ ਮੈਨੂੰ ਭੱਜ ਕੇ ਗੋਲੀਆਂ ਲਿਆਤੀਆਂ ਸੀਗੀਆਂ ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਮੇਰੇ ਪੇਨ ਹੁੰਦਾ ਹੈ, ਠੀਕ ਹੈ। ਤੇ ਹੁਣ ਇਹ ਕਹਿੰਦੇ ਸੀਗੇ, ਕਹਿੰਦੇ ਰਹਿਣ ਦੇ ਬਲੌਗ ਬਣਾਉਣ ਨੂੰ, ਵੀ ਬਲੌਗ ਬਣਾਉਣੇ ਜ਼ਰੂਰੀ ਨਹੀਂ, ਵੀ ਤੂੰ ਆਪਣੇ ਦਵਾਈ ਲੈ ਪਹਿਲਾਂ ਪੈਰ ਦੀ, ਉਹ ਜ਼ਿਆਦਾ ਜ਼ਰੂਰੀ ਆ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਕੋਈ ਨਾ, ਹੁਣ ਦੀਦੀ ਆਈ ਵੀ ਆ, ਅਸੀਂ ਫਾਇਦਾ ਚੱਕ ਲਈਏ। ਦੀਦੀ ਨੂੰ ਕਹਿਣਾ ਵੀ ਕਹੋ ਆਪਣੇ ਭਾਈ ਨੂੰ ਇੱਕ ਇੱਕ ਸਾਨੂੰ ਸੂਟ ਦਵਾ ਦੇਵੇ।
ਹਾਂ।
ਇਸ ਕਰਕੇ ਅਸੀਂ ਐਵੇਂ ਪਿੱਛੇ ਅਸੀਂ ਕਿਹਾ, ਅਸੀਂ ਪੰਪ ਦੇ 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 ਕੇ ਦੀਦੀ ਨੂੰ ਵੀ ਦਵਾ ਦੇਣਾ ਪਿੱਛੇ ਅਸੀਂ। ਸੋ ਹੁਣ ਅਸੀਂ ਸੋਹਣੇ ਸੋਹਣੇ ਲਵਾਂਗੇ ਜੀ ਸੂਟ, ਅੰਮ੍ਰਿਤਸਰੀ ਸੂਟ। ਦੇਖ ਲਓ ਜੀ ਭਾਈ ਕਿੱਦਾਂ ਦੇ ਮਿਲਦੇ ਆ। ਦੇਖੋ ਸਾਡਾ ਚੂਹਾ, ਦੇਖੀ ਕਿਵੇਂ ਗਰਦਨ ਚੱਕ ਚੱਕ ਕੇ ਦੇਖਦਾ ਇਹ, ਕਹਿੰਦੀ ਮੈਂ ਹੀ ਲੈ ਲਵਾਂ।
ਹੂੰ
ਪਰਸ ਵੀ ਹੈ ਨਾ ਕੋਲ।
ਅੱਛਾ।
ਤੇ
ਹਾਂ।
ਪਰਸ ਵੀ ਹੈਗੇ ਆ, ਆ ਪਰਸ ਪਏ ਸਾਹਮਣੇ।
ਗਿਆਰਾਂ ਸੌ।
ਪਰਸ ਹੈ ਥੋੜਾ ਜਿਹਾ ਕੰਮ ਚੱਕਮਈ ਆ।
ਉਹ ਤਾਂ ਕੋਈ ਨਾ, ਛੋਟੇ ਆ,
ਭਾਜੀ ਦਿਖਾ ਦਿਓ ਸਾਨੂੰ ਸੂਟ ਫਿਰ।
ਹਾਂ,
ਛੋਟਿਆਂ ਦੀ ਗੱਲ।
ਤੇ ਵਧੀਆ ਵਧੀਆ ਜੇ ਸੂਟ ਠੀਕ ਠੀਕ ਰੇਂਜ
ਛੋਟੇ ਆ ਹੈਂ, ਮਤਲਬ ਦੂਏ ਚਾਹੀਦੇ ਬੜੇ ਥੈਲਿਆਂ ਵਰਗੇ।
ਪਿੱਛੇ ਟੰਗੇ ਹੋਏ ਸੀ ਦੋ ਸਾਈਕਲ ਨਾਲ। ਆ ਦੀਦੀ ਦਾ ਹੀ।
ਠੀਕ ਆ ਠੀਕ ਆ। ਹੈਂ, ਅੱਛਾ ਆਹ ਦੀਦੀ ਦਾ ਦੇ ਫਰਕ ਦੇਖ ਲਓ ਹੈ ਇਹਦੇ ਯਾਰ ਉਹਨਾਂ ਚ। ਤੇ ਲਓ ਜੀ, ਹੁਣ ਲੱਗਿਆ ਬਾਈ ਦਿਖਾਣ ਸੂਟ, ਦੇਖਦੇ ਆ ਸੂਟ।
ਵੀਰੇ, ਜਿਹੜੇ ਆਹ ਸੂਟ ਪਏ, ਆਹ ਦਿਖਾਇਓ, ਆਹ ਜਿਹੜੇ ਪਏ ਆ, ਆਹ ਦੂਏ ਹੱਥ ਨੂੰ ਸੂਟ ਉਹ ਵੀ ਦਿਖਾ ਦਿਓ ਵੈਸੇ।
ਸੱਤ ਪੀਸ ਆ ਗਏ, ਸੱਤ ਗਏ, ਸੱਤ ਆ ਗਏ।
ਚੈੱਕ ਕਰ ਲਾ ਮਾੜਾ ਜਿਹਾ। ਹਲੋ ਭੈਣਾ, ਦੁਪੱਟਾ
ਆ ਵੀ ਸੂਟ ਦੀਦੀ ਹੱਥ ਲਾਇਓ, ਕਿੰਨਾ ਸੋਹਣਾ ਲੱਗਦਾ, ਦੇਖੋ ਦੀਦੀ।
ਇੱਕ ਆ
ਮੈਂ ਤਾਂ ਕਰਨਾ ਮੰਮੀ ਨੂੰ ਸੂਟ ਦੇਖ ਲੈਂਦੇ।
ਹੂੰ
ਹੈ ਜੈਸਮੀਨ?
ਹਾਂ ਹਾਂ, ਦੇਖ ਲਓ।
ਹੂੰ ਇਦਾਂ ਕਰ ਲਓ। ਮੰਮੀ ਨੂੰ ਵੀ ਕਿ ਲੈ ਜਾਈਏ ਕੁਛ ਦਰਬਾਰ ਸਾਹਿਬ ਤੋਂ, ਮੰਮੀ ਨੇ ਵੀ ਕਹਿਣਾ ਵੀ ਮੇਰੇ ਜੋਗਾ ਕੁਛ ਲੈ ਕੇ ਨਹੀਂ ਆਏ।
ਵਾਈਟ ਕਲਰ ਚ ਸੂਟ ਦਿਖਾ ਦਿਓ।
ਵਾਈਟ ਚ
ਹਾਂਜੀ।
ਵਾਈਟ ਕਲਰ, ਵਾਈਟ ਨਾਲ ਤਾਂ ਮੈਂ ਕਹਿੰਦਾ ਹੋਰ ਇਹ ਵਾਈਟ ਲੈਣਾ।
ਹਾਂ, ਮੰਮੀ ਕਹਿੰਦੀ ਸੀਗੀ ਉਹ ਇੱਕ ਵਾਰ ਲੈਣੇ ਨੂੰ ਗੱਲ ਕਰਦੇ ਸੀਗੇ ਵੀ ਵਾਈਟ ਸੂਟ ਦੇਖਣਾ, ਤੇ ਮੈਨੂੰ ਥੋੜੇ ਜਿਹੇ ਸਿਆਣੇ ਆ ਉਹ,
ਹੂੰ ਹੂੰ
ਇਹ ਦੀਦੀ ਮੰਮੀ ਨੂੰ ਵਾਈਟ ਸੂਟ ਨਾ ਲੈ, ਹੋਰ ਕਲਰ ਲੈ ਲਓ।
ਹੂੰ
ਇਹਨਾਂ ਨੇ ਵਾਈਟ ਸੂਟ ਨਹੀਂ ਨਾ ਪਾਉਣਾ
ਉਹ ਦੇਖਦੇ ਆ। ਪਿਓਰ ਵਾਈਟ ਨਹੀਂ, ਦੂਜੀ ਤਰ੍ਹਾਂ
ਫਿਰ ਵੀ।
ਦੇਖ ਲਓ, ਕੋਈ ਨਹੀਂ, ਹੋਰ ਕਲਰ ਦੇਖ ਲਓ ਜਿੱਦਾਂ ਦਾ ਠੀਕ ਲੱਗਦਾ ਬਾਈ ਉਹਨਾਂ ਕੋਲ।
ਦੇਖ ਲੈਂਦੇ ਆਪਾਂ।
ਭਾਈ ਫੁਲਕਾਰੀਆਂ ਵੀ ਹੈਗੀਆਂ।
ਆਹ ਕਰ
ਹੂੰ
ਹੋਰ ਦਿਖਾਇਓ ਭਾਜੀ।
ਵਾਈਟ ਚ ਨਾ ਕਲਰ ਹੋਰ ਵੀ
ਸਾਰਾ ਕੁਛ। ਤੇ ਉਹ ਸਾਹਮਣੇ ਰਾਜਾ ਰਾਣੀ ਵਾਲਾ ਸੂਟ ਲੱਗਿਆ ਹੋਇਆ।
ਮੈਲਾ ਖੋਰ ਵਾਈਟ ਹੁੰਦਾ ਇੱਕ ਤਾਂ।
ਹੂੰ
ਉੱਤੇ ਜਿਹੜਾ ਉਹ ਕਢਾਈ ਪਿਆ ਨਾ ਉਹ
ਸੂਟ ਭਾਈ ਉਰੇ ਸਾਰੇ ਹੀ ਹੈਂਡ ਵਰਕ ਹੋਇਆ ਵਾ। ਇਹ ਦੀਦੀ ਹੈਂਡ ਵਰਕ ਹੀ ਆ ਇਹ, ਹਨਾ? ਇਹ ਮੈਂ ਕਹਿੰਦਾ ਮਸ਼ੀਨੀ ਹੈ ਕਿ
ਮਸ਼ੀਨੀ, ਇਹ ਮਸ਼ੀਨੀ ਹੈ।
ਆਹ ਵਾਲਾ ਹੇਠਾਂ ਵਾਲਾ?
ਇਹ ਹੱਥ ਦੀ ਕਢਾਈ ਹੈ।
ਹੂੰ
ਦੀਦੀ ਆ ਵੀ ਠੀਕ ਆ, ਦੇਖੋ ਮੰਮੀ ਨੂੰ ਉਹ ਚੁੰਨੀ ਭਾਰੀ ਆ, ਮਤਲਬ ਇਹੋ ਜਿਹਾ ਕਲਰ ਕਹਿੰਨੀ ਆ, ਚੁੰਨੀ
ਇਹਦੀ ਚੁੰਨੀ ਜ਼ਿਆਦਾ ਭਾਰੀ ਹੈ। ਹੂੰ
ਹੂੰ ਚੁੰਨੀ ਸਾਰੀ ਉਹ ਭਰਮੀ ਹੈ।
ਭਾਰੀ ਆ
ਇੱਕ ਮਿੰਟ
ਹਾਂ ਆ ਵੀਰ ਗਣ ਕੇ ਖੜ ਕੇ।
ਆ ਲੈ ਇਹਨੂੰ ਵੀ ਤੇਰੇ ਦੇ
ਨਹੀਂ ਆ ਨਹੀਂ ਸੋਹਣਾ ਹੈਗਾ, ਰਹਿਣ ਦੇ ਤੂੰ ਇਹੀ ਦੇਖ।
ਇਹ ਤਾਂ ਹੋਰ ਤਰ੍ਹਾਂ ਦਾ
ਆਹ ਸੋਹਣਾ ਲੱਗਦਾ ਦੀਦੀ, ਆਹ ਕਿੰਨਾ ਉੱਠਦਾ ਦੇਖਿਓ।
ਕਿਹੜਾ ਆਹ ਵਾਲਾ?
ਸੋਹਣਾ ਲੱਗ ਰਿਹਾ, ਕੱਪੜਾ ਵੀ ਸੌਫਟ ਜਿਹਾ ਨਾ,
ਆ ਦੇਖੋ ਇਹਦੇ ਵਰਗਾ ਹੈ ਦੀਦੀ, ਇਹ ਸੌਫਟ।
ਇਹ ਜਾਰਜਟ ਦਾ ਇੱਕ ਵੀ ਬਹੁਤ ਸੋਹਣਾ। ਤਿੰਨ ਡਿਜ਼ਾਈਨ ਹੈਗੇ, ਇੱਕ ਦੋ ਤਿੰਨ। ਇੱਕ ਆ ਵੀ ਹੈਗਾ ਫਲਾਵਰ ਵਾਲਾ।
ਇਹ ਜ਼ਿਆਦਾ ਵਧੀਆ ਲੱਗਿਆ।
ਦੀਦੀ ਆ ਵੀ ਕਹਿ ਦੋ ਹੁਣ ਆ ਵੀ ਸੋਹਣਾ ਹੈ।
ਇਹ ਕਲਰ ਦੇ ਸੂਟ ਜ਼ਿਆਦਾ ਵਧੀਆ।
ਦੀਦੀ ਹੁਣ ਆ ਵੀ ਕਹਿ ਦੋ, ਕਹਿ ਦੋ ਹਾਂ ਆ ਲੈ ਕਹਿ ਨਹੀਂ ਜੇ।
ਨਹੀਂ ਲੱਗਿਆ। ਨਹੀਂ, ਆਹ ਗੁਲਾਬੀ ਵਾਲਾ ਪ੍ਰਿੰਟ ਦਿਖਾਈ ਜਰਾ ਮਾੜਾ ਜਿਹਾ।
ਆ ਵਾਲਾ ਦੀਦੀ
ਨਹੀਂ ਸੂਟ ਵੈਸੇ ਸੋਹਣੇ ਆ ਸਾਰੇ ਹੀ ਭਾਈ।
ਆ ਵੀ ਸੋਹਣਾ ਹੈ। ਲੈ ਦੇਖਿਆ, ਜਾਣ ਕੇ ਕਹਿੰਦੀ ਹੁਣ।
ਇਹ ਆਹ ਪ੍ਰਿੰਟ ਨਾ ਇਹਦਾ ਆਹ ਪ੍ਰਿੰਟ ਹੈਗਾ ਸੋਹਣਾ, ਸੋਹਣਾ ਦੁਪੱਟਾ, ਇਹ ਜੀ ਸਲਵਾਰ।
ਲੈ
ਹੈ ਹੁਣ ਤਾਂ ਨਹੀਂ ਦੋ
ਇਹ ਤਾਂ ਗੁਲਾਬੀ ਜਿਹਾ ਹੁੰਦਾ। ਤੁਸੀਂ ਲੈਣਾ ਆਪਣੇ ਨਾਲ?
ਇਹ ਤਾਂ ਕੁਛ ਪਿੰਕ ਜਿਹਾ ਆ ਗਿਆ ਨਾ ਇਹ।
ਆ ਵੀ ਸੋਹਣਾ ਲੱਗਦਾ ਏ ਤੇ ਇੱਕ ਉਹ ਵੀ ਸੋਹਣਾ ਲੱਗਦਾ।
ਕੁਛ ਹੋਰ ਕਲਰ ਹੈਗੇ ਨੇ, ਤੁਸੀਂ ਦਿਖਾ ਦਿਓ,
ਅੱਛਾ, ਵਾਈਟ ਦੇ ਉੱਤੇ ਆਣਾ ਹੈ ਬੇਸ, ਇਹਦਾ ਬੇਸ ਵਾਈਟ
ਕੁਛ ਪਸੰਦ ਆ ਗਏ।
ਕਲਰਫੁਲ ਚ ਲੈਣਾ ਫਿਰ ਇਹ ਚੀਜ਼ ਆਏਗੀ ਇਦਾਂ ਦੀ।
ਨਹੀਂ ਨਹੀਂ ਨਹੀਂ, ਪੱਤੀ ਵਾਲੀ ਨਹੀਂ।
ਮੈਂ ਤਾਂ ਕਹਾਂ ਆਹ ਪੈ ਜਾਣਾ ਸੀ।
ਕਿਹੜਾ?
ਇਹ ਤੇ ਔਰੇਂਜ ਵਾਲਾ ਪਾਣਾ ਨਹੀਂ ਮੰਮੀ ਨੇ ਇੱਕ ਮੋੜਿਆ ਨਾ।
ਔਰੇਂਜ ਨਹੀਂ ਹੈਗਾ, ਔਰੇਂਜ ਨਹੀਂ ਹੈਗਾ ਇਹ।
ਪਾਉਂਦੀਆਂ ਨਾ ਅੱਜ ਕੱਲ੍ਹ ਇਹ ਤਾਂ ਕਰਕੇ।
ਆਹ ਵਾਈਟ ਦੁਪੱਟਾ
ਚਿੱਟਾ ਵੀ ਹੈਗਾ ਏ।
ਦੁਪੱਟਾ ਦਾ ਕਲਰ ਹੋ ਵੀ ਸਕਦਾ ਵੈਸੇ।
ਹੂੰ, ਦੁਪੱਟਾ ਦਾ ਤਾਂ ਕਲਰ ਹੋ ਸਕਦਾ।
ਹੂੰ।
ਹਾਂ, ਕੁਛ ਹੋਰ ਦਿਖਾ ਦਿਓ ਵੀਰੇ, ਜੋ ਹਮਾਰੇ ਦਿਲ ਕੋ ਲੱਗ ਜਾਏ।
ਦੇਖਿਓ ਭਾਈ ਮੈਨੂੰ ਫਿਰ ਇੱਧਰ ਚੱਲੇਗਾ ਕੋਈ ਇੱਦਾਂ ਦਾ?
ਨਹੀਂ।
ਉਧਰ ਕਰੀਮ ਕਲਰ ਦਾ ਥੱਲੇ ਸੂਟ ਪਿਆ ਨਾ ਵਾਈਟ ਭਾਈ।
ਲਓ ਜੀ ਬਾਈ, ਵੈਸੇ ਵੈਰਾਈਟੀ ਤਾਂ ਬਾਈ ਉਹਨਾਂ ਕੋਲ ਬਹੁਤ ਪਈ ਆ ਹਨਾ।
ਰਾਜੇ ਰਾਣੀ ਫਿਰਦੇ ਆ।
ਇੱਧਰ ਇੱਧਰ ਫੁਲਕਾਰੀਆਂ ਆ ਗਈਆਂ ਜੀ, ਰਾਜੇ ਰਾਣੀ ਵੀ ਫਿਰਦੇ ਆ।
ਮੈਂ ਕਿਹਾ ਰਾਜੇ ਰਾਣੀ ਫਿਰਦੇ ਆ।
ਇਹਦੇ ਨਾਲ ਕਿੰਨੀ ਆਹ
ਹਾਂਜੀ ਹਾਂਜੀ। ਨਹੀਂ ਨਹੀਂ,
ਤੇ
ਅਰੇ ਆ ਚਿੱਟੇ ਹੈਗੇ ਆ।
ਇਹ ਬਾਟਮ ਹੈ, ਆ ਹੋ ਗਿਆ ਕਮੀਜ਼ ਹੋ ਗਿਆ, ਆ ਬੈਕ ਸਾਈਡ ਦਾ ਕੱਪੜਾ ਹੈ।
ਆ।
ਲਾਈਨਿੰਗ ਲੱਗਣੀ ਇਹਦੀ।
ਹੂੰ, ਸਾਰੇ ਸੂਟ ਲਾਈਨਿੰਗ ਦੇ ਗੁਰੂ।
ਲਾਈਨਿੰਗ ਹੁਣ ਤਾਂ ਮੈਂ ਦੇਖਿਆ ਦੀਦੀ ਵੈਸੇ ਵੀ ਲਾਈਨਿੰਗ ਵਾਲੀ ਆਉਣ ਲੱਗ ਗਏ ਹਨਾ।
ਨਹੀਂ, ਇਹ ਚ ਕਾਲਾ ਏ।
ਸਾਰਾ ਕੱਪੜਾ ਲਾਈਨਿੰਗ ਦਾ।
ਹਾਂ
ਇੱਦਾਂ ਚੱਲੇਗਾ?
ਇਹ ਚ ਆਹ ਕਦਾ ਇਹਦਾ ਕਲਰ ਚੇਂਜ ਹੋ ਸਕਦਾ ਨਾ?
ਨਹੀਂ, ਇਹਦੇ ਚ ਕਾਲਾ ਆ ਗਿਆ।
ਨਹੀਂ, ਕਲਰ ਚ ਵਾਈਟ ਬਲੈਕ ਹੀ ਆਣਾ, ਬਾਕੀ ਕਲਰਫੁੱਲ ਲੈਣਾ ਫਿਰ ਵਾਈਟ ਲੈਣਾ।
ਇਹਦੇ ਨਾਲ ਦੀ ਚੁੰਨੀ ਕਿੱਥੇ ਆ?
ਚੁੰਨੀ ਉਹ ਪਈ ਆ ਭੈਣ, ਉਹ ਪਈ ਚੁੰਨੀ।
ਦੀਦੀ ਆਹ ਪੈ
ਆ ਚੁੰਨੀ ਕਿੱਥੇ ਰੱਖੀ ਦੀ ਹੈ?
ਹਾਂ, ਪਾਉਂਦੀਆਂ ਬੀਬੀਆਂ ਆ ਵੀ ਪਾਉਂਦੀਆਂ।
ਆ ਆ ਵਾਲਾ ਰੱਖ ਦੇ ਸਾਈਡ ਤੇ।
ਹਾਂ ਵਾ।
ਇਹਦੇ ਨਾਲ ਦੀ ਹੈ ਚੁੰਨੀ,
ਹਾਂਜੀ ਹਾਂਜੀ, ਇਹ ਚੁੰਨੀ ਇਹਦੇ ਨਾਲ।
ਇਹਦੇ ਨਾਲ ਦੀ ਸਲਵਾਰ।
ਸਲਵਾਰ ਸੇਮ ਵਾਈਟ ਕਲਰ ਦੀ ਆਫ ਵਾਈਟ।
ਵਾਈ
ਬਾਈ ਬਾਈ ਮੈਂ ਕੋਈ ਨਹੀਂ।
ਚਾਹੇ ਡਬਲ ਜਿਹਾ ਸ਼ੇਡ ਕਰਾ ਲਵੇ।
ਹੂੰ, ਆਹ ਦੇਖ ਲੈ ਦੀਦੀ ਫਿਰ ਤਾਂ ਇਹਨੂੰ ਪਾ ਲੂ ਇਹਨੂੰ ਹਨਾ।
ਇਹ ਪਾ ਲਾਣੀ ਆ।
ਅਸੀਂ ਦੇਖਾ ਕੇ
ਦੇਖ ਲਓ ਮੰਮੀ ਨੂੰ, ਚਾਹੇ ਐਦਾਂ ਕਰੋ, ਚਾਹੇ ਫੋਨ ਕਰਕੇ ਪੁੱਛ ਲਓ, ਫੋਟੋ ਪਾ ਕੇ ਕਿਤੇ ਫੇਰ
ਬਸ ਪਸੰਦ ਆਇਆ ਮੈਨੂੰ ਤਾਂ ਹੀ ਪਸੰਦ ਆਇਆ।
ਉਹ ਆ
ਨਾ।
ਹਾਂ, ਫੋਟੋ ਪਾ ਲਓ।
ਫੋਟੋ ਪਾ ਦੋ।
ਹਾਂ, ਤੁਸੀਂ ਆਪਣੇ ਵਾਲੇ ਫੋਨ ਤੇ ਪਾ ਕੇ ਨਾ ਫੋਟੋ ਪੁੱਛ ਲਓ ਮੰਮੀ ਨੂੰ ਵੀ ਭਾਈ।
ਤਿੰਨ ਚਾਰ ਸੂਟਾਂ ਦੀ ਭੇਜ ਦੋ ਬਸ।
ਹਾਂ
ਆ ਵਾਈਟ ਹੈ ਜੀ, ਇਹ ਵੀ ਪਾ ਦੇ ਵੈਸੇ।
ਆਹੋ, ਫੋਟੋਆਂ ਪਾ ਦੋ ਨਾ ਮੰਮੀ ਨੂੰ ਤਿੰਨ ਚਾਰ, ਤਾਂ ਹੀ ਪਤਾ ਲੱਗੂ ਫੇਰ ਕਿਹੜਾ ਲੈਣਾ ਮੰਮੀ ਨੇ।
ਇੱਕ ਆਹ ਕੱਢੀ ਸਕਾਈ ਬਲੂ ਆ ਦੇਖੋ ਉਹਦੇ ਨਾਲ। ਹਾਂ, ਉੱਪਰ ਵਾਲੇ ਉੱਪਰ ਨਹੀਂ, ਵੈਸੇ ਇੱਕ ਸੂਟ ਦਿਖਾ ਦਿਓ,
ਆ ਫਿਰ ਰੇਂਜ ਉੱਪਰ ਆਏ ਨੇ, ਫਿਰ ਪੈਂਤੀ ਕੁ ਸੌ ਦੀ ਰੇਂਜ ਤੇ ਲਓ ਜੀ।
ਖੋਲ ਕੇ ਦਿਖਾ ਦਿਓ।
ਗੁਰਲੀਨ ਹੂਟਾ ਦੇ ਦੇ ਪੁੱਤ, ਹੂਟਾ ਦੇ ਦੇ ਹੂਟਾ।
ਹੂੰ ਇੱਕ ਉਹ ਪਿਆ ਦੇਖੋ ਖੁੰਝੇ ਚ, ਉੱਪਰ ਚੱਲਿਓ। ਹਾਂ, ਇਹਦੇ ਨਾਲ। ਹਾਂ, ਇਹ ਕੀ ਹੈ? ਬਸ ਇਹਦਾ ਹੀ ਕੱਢਿਆ ਹੋਇਆ ਤੇ ਉਹ ਦੂਸਰਾ।
ਹਾਂਜੀ ਹਾਂਜੀ, ਉਹ ਦੂਜੇ ਕਢਾਈ ਹੈ।
ਅੱਛਾ, ਉਹ ਦੂਸਰੀ ਕਢਾਈ ਹੋ। ਇਹ ਇਹਨਾਂ ਦੀ ਰੇਂਜ ਕਿੰਨੀ ਹੈ?
ਇਹਦਾ ਪੁੱਠੇ ਸੀ।
ਇਹ ਪੰਦਰਾਂ ਸੌ ਦੀ ਰੇਂਜ 'ਚ ਹੈ।
ਓਕੇ।
ਪੰਦਰਾਂ ਸੌ ਦੀ ਰੇਂਜ 'ਚ ਹੈ। ਸਾਰਿਆਂ ਦੀਆਂ ਭੇਜ ਦਿਓ ਜਿਹੜੀ ਜਿਹੜੇ ਠੀਕ ਲੱਗਦਾ ਹੈ, ਬਾਕੀ ਦੇਖ ਲੈਂਦੇ ਆ ਫੇਰ ਮੰਮੀ ਨੂੰ ਕਿਹੜਾ ਚੰਗਾ ਲੱਗਦਾ।
ਦੀਦੀ ਉਹਨੂੰ ਬਿਸਕੁਟ ਦੇ ਦੇ।
ਇਹ ਝੂਟੇ ਦੇ ਦੇ।
ਲਓ ਜੀ ਬਾਈ ਉਹਨਾਂ ਕੋਲ ਫੁਲਕਾਰੀਆਂ ਵੀ ਭਾਈ ਬਹੁਤ ਤਰ੍ਹਾਂ ਦੀਆਂ ਮਿਲ ਜਾਂਦੀਆਂ, ਕੋਈ ਵੀ ਕਲਰ ਲੈ ਲਓ। ਜੁੱਤੀਆਂ ਵੀ ਮਿਲ ਜਾਂਦੀਆਂ, ਜੈਂਟਸ ਵਾਲੀਆਂ, ਲੇਡੀਜ਼ ਵਾਲੀਆਂ, ਹਨਾ। ਤੇ ਆਹ ਦੇਖੋ ਹੀਲ ਵਾਲੀਆਂ ਜੁੱਤੀਆਂ, ਸੋਹਣੀਆਂ ਜੁੱਤੀਆਂ ਸਾਰੀਆਂ ਹੀ, ਹਨਾ। ਤੇ ਸੂਟ ਵੀ ਮਿਲ ਜਾਂਦੇ ਆ, ਪਰਸ ਵੀ ਮਿਲ ਜਾਂਦੇ ਆ। ਇੱਧਰ ਆਹ ਆ ਗਏ ਪਰਫਿਊਮ ਹੈਂ, ਬੱਚਿਆਂ ਦੀਆਂ ਜੁੱਤੀਆਂ। ਮੈਂ ਤਾਂ ਹੈਰਾਨ ਆ ਬਾਈ ਉਹਨਾਂ ਨੇ ਦੇਖ ਲਓ ਸਾਰੀਆਂ ਹੀ ਆਈਟਮਾਂ ਰੱਖੀਆਂ ਹੋਈਆਂ, ਪਰਫਿਊਮ ਵੀ। ਇੱਧਰ ਆ ਗਏ ਜੀ ਪਰਸ, ਲੇਡੀਜ਼ ਪਰਸ, ਹਨਾ। ਤੇ ਕਿਆ ਬਾਤ ਹੈ, ਹਰੇਕ ਤਰ੍ਹਾਂ ਦੀ ਆਈਟਮ ਤੁਹਾਨੂੰ ਮਿਲ ਜਣੀ ਬਾਈ ਉਹਨਾਂ ਕੋਲ। ਕਿਆ ਕਹਿੰਦੇ ਮੰਮੀ,
ਹਜੇ ਫੋਨ ਨਹੀਂ ਆਇਆ।
ਹਜੇ ਆਇਆ ਨਹੀਂ ਫੋਨ?
ਹਾਂ,
ਜੀ ਆਪਣਾ ਸੂਟ ਦਵਾ ਦੇ ਮੈਨੂੰ।
ਲੈ
ਤਾਂ ਰਹਿਣ ਦੋ ਕਾਲੀ ਲੈ ਕੋਈ।
ਕਿਹੜਾ? ਉਹ ਮੈਂ ਤਾਂ ਐ ਪੁੱਛਦਾ, ਲੈ ਕਿਹੜਾ? ਅੱਛਾ ਦਿਖਾਈ ਵੀਰੇ ਖੋਲ ਕੇ ਇੱਕ ਮਿੰਟ।
ਪੁੱਛ ਲੈਣਾ ਤਾਂ ਬਹੂ ਦੋਦਾ।
ਵਾਹ ਜੀ ਵਾਹ,
ਮਨਕੀਰਤ ਨੇ ਆਪਣੀ ਘਰ ਵਾਲੀ ਨੂੰ ਪਰਸ
ਸੂਟ ਸੂਟ ਤਾਂ ਸੋਹਣਾ।
ਮਨਕੀਰਤ ਨੇ ਆਪਣੀ ਘਰ ਵਾਲੀ ਖਾਤਰ ਪਰਸ ਲੱਤਾ।
ਲੈਣਾ, ਰੋਂਦਾ ਕਹਿੰਦਾ ਲੈ ਕੇ ਦਊ।
ਅੱਛਾ ਕੋਈ ਨਾ।
ਜੀ ਇਹ ਕਿੰਨਾ ਸੋਹਣਾ ਹੈ, ਦਵਾ ਦਿਓ ਮੈਨੂੰ।
ਕਿਹੜਾ ਕਿੰਨੇ ਦਾ ਵੀਰੇ, ਕਿਆ ਪ੍ਰਾਈਸ ਆ ਇਹਦਾ?
ਭਾਜੀ
ਪੈਂਤੀ ਸੌ ਦਾ ਭਾਜੀ।
ਵਾਹ ਜੀ ਵਾਹ, ਚੱਕ ਤਾਂ ਕੰਮ ਹੈ।
ਲੈ ਲਿਆ।
ਲੈ ਲਿਆ? ਅੱਛਾ ਪਰਸ ਲੈ ਲਿਆ।
ਐ ਦੀਦੀ, ਰਵਿੰਦਰ ਨੂੰ ਕਹਦੇ ਮੈਨੂੰ ਆ ਦਵਾ ਦੇ।
ਹਾਂ
ਬਸ ਜਦੋਂ ਆਪਾਂ ਬਿੱਲ ਕਰਾਉਣਾ ਇਕੱਠਾ ਹੀ ਕਰਾ ਲੈਣਾ, ਪਹਿਲਾਂ ਨਹੀਂ ਬੋਲੀਦਾ ਹੁੰਦਾ।
ਲੈ ਆ ਨਿੱਪਲ ਗਿਰ ਗਿਆ ਇਹਦਾ ਹੇਠਾਂ, ਚੱਕੀ।
ਹੋਰ ਕਿਆ, ਸਹੀ ਗੱਲ ਆ ਨਾ?
ਹਾਂ, ਉਹ ਇੱਧਰ ਰੋ ਪਿਆ ਲੱਡੂ ਸਾਡਾ।
ਉਹ ਬਸ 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 ਬਸ।
ਲਓ ਜੀ ਮੰਮੀ ਨੂੰ ਲੱਗ ਗਈ ਹੁਣ ਵੀਡੀਓ ਕਾਲ, ਦੇਖ ਰਿਹਾ ਹੁਣ ਮੰਮੀ ਨੂੰ ਕਿਹੜਾ ਸੂਟ ਪਸੰਦ ਆ।
ਇੱਕ ਆ ਇਹਦੇ ਵਿੱਚ ਨਾ ਜਿੱਦਾਂ ਆਹਾ ਆਹਾ ਇਹਦੇ ਵਿੱਚ ਨਾ ਜਿੱਦਾਂ ਜਿਹੜਾ ਸੂਟ ਤੁਸੀਂ ਮੋੜਨੇ ਨੂੰ ਕਹਿੰਦੇ, ਉਦਾਂ ਦੇ ਫੁੱਲ ਆ ਇਹਦੇ ਵਿੱਚ, ਔਰੇਂਜ ਔਰੇਂਜ ਦੇ
ਉਹ ਔਰੇਂਜ ਵੈਸੇ ਜ਼ਿਆਦਾ ਨਹੀਂ ਹੈਗਾ, ਔਰੇਂਜ
ਚਿੱਟੇ ਹੀ ਆ ਦੀਦੀ, ਥੋੜਾ ਜਿਹਾ ਏ।
ਹੈ।
ਲਾਈਟ ਜਿਹਾ ਹੀ ਆ।
ਕਿਆ ਬੜਾ ਹੈ ਇਹਦਾ?
ਆਹ ਚੀਜ਼ ਦਿਖਾਓ ਮੰਮੀ ਨੂੰ, ਆਹ ਵੀ ਆ ਥੱਲੇ
ਆ ਵੀ ਆ ਇਹਦੇ ਹੇਠਾਂ ਲੈਸਾਂ ਦੀ ਤਾਂ ਕੋਈ ਨਾ।
ਲੈਸਾਂ ਲੱਗੀਆਂ ਵੀਆਂ ਸਾਰਿਆਂ ਦੇ ਥੱਲੇ।
ਕਿਤੇ ਫੇ।
ਹਾਂ ਹਾਂ,
ਚੱਲ ਲੈਸਾਂ ਤਾਂ ਦੀਦੀ ਢੇੜਵੀਂ ਹੋ ਜਾਣੀਆਂ।
ਇਹਦਾ ਪ੍ਰਿੰਟ ਫਿਰ ਇਹਨਾਂ ਤਿੰਨਾਂ ਚੋਂ ਦੇਖ ਲਓ ਕਿਆ ਕਰਨਾ ਹੈ।
ਤੇ
ਪੀਲਾ ਜਿਹਾ ਦੇਖ ਲਓ ਫਿਰ।
ਸਾਰੇ ਸੂਟ ਵੈਸੇ ਤਾਂ ਵਧੀਆ।
ਆਹਾ,
ਤੇ ਇੱਧਰ ਬੂਈ ਨੂੰ ਥਕਾਤਾ ਜੀ ਸਾਡੀ ਹਰਗੁਣ ਨੇ।
ਹੋਰ ਥੱਕ ਗਈ ਮੈਂ ਤਾਂ।
ਹਾਂ
ਇਹਦੇ ਵਿੱਚ ਤਾਂ ਗੱਡੀ
ਕਿਆ ਕਰੇ ਬੰਦਾ
ਦੇਖ ਲਓ, ਮੰਮਾ ਨੇ ਆਪਣੀ ਚੀਜ਼ਾਂ ਲੈ ਲਈਆਂ ਹੈ। ਮੇਰੇ ਸਾਲ ਮੈਂ ਦੋ ਚੀਜ਼ਾਂ ਦਵਾਈਆਂ ਉਹ ਵੀ।
ਹੈ।
ਉਹ ਤਾਂ ਮੰਮਾ ਨੇ ਕਿਆ ਲਿੱਤਾ?
ਸੂਟ।
ਹਾਂ
ਕਿਹਨੇ ਕਿਹਾ ਹੈ?
ਪੰਜਾਬੀ ਜੁੱਤੀ।
ਹਾਂ
ਤੇ ਅੱਗੇ ਬਟਿਕਾ ਕਹਿੰਦੇ ਉਹਨੂੰ।
ਲੈ ਦੱਸ,
ਹੋਰ ਵੀ ਦਿੱਤਾ, ਮੈਂ ਤਾਂ ਹੁਣ ਲਾਉਂਗਾ।
ਠੀਕ ਆ, ਠੀਕ ਆ।
ਕਿਹੜਾ ਕਿਹੜਾ ਕਰਿਆ ਏ?
ਕਿਆ ਕਹਿੰਦੇ?
ਫਿਰ ਇਹਨਾਂ ਤਿੰਨਾਂ ਚੋਂ ਦੇਖ ਲਓ, ਮੰਮੀ ਕਹਿੰਦੀ।
ਅੱਛਾ, ਇਹਨਾਂ ਤਿੰਨਾਂ ਚੋਂ ਦੀਦੀ ਉਰੀ ਬੈਠੇ ਆ।
ਦੀਦੀ ਕਿੱਥੇ ਬਈ?
ਦੀਦੀ ਨੇ ਉਹ ਫਸਟ ਵਾਲਾ ਕੱਢਿਆ ਤਾਂ ਫਸਟ ਵਾਲਾ ਹੀ ਲੈ ਲਾ ਫਿਰ।
ਹਾਂ, ਹਨਾ ਦੀਦੀ, ਫਿਰ ਆਹੀ ਲੈ ਲੈਂਦੇ ਹਨਾ।
ਆਹ ਵਾਲਾ ਹੈ।
ਦੀਦੀ ਉਹੀ ਲੈ ਲਈ ਫਿਰ, ਸਹੀ ਲੱਗੂਗਾ ਨਾ।
ਹਾਂ, ਆਹੀ ਵਾਲਾ ਲੈ ਲਓ।
ਆਹ ਕਰ ਦੋ ਥੋੜੀ ਜਿਹੀ।
ਲਓ ਜੀ,
ਇਹ ਜੀ ਮੈਨੂੰ
ਤੈਨੂੰ
ਮੈਂ ਆ ਲੈਣਾ ਦੀਦੀ।
ਹਾਂ,
ਬੋਲੀ ਦਾ- ਪਹਿਲਾਂ ਨਹੀਂ ਬੋਲੀ ਦਾ ਹੁੰਦਾ, ਵਿੱਚ ਇਹ ਗਿੱਟਰ ਪਿੱਟਰ ਕਰਦੀ ਦੀ ਹੁੰਦੀ ਆ।
ਦੀਦੀ ਦੇਖ ਤਾਂ ਲੈ ਹੱਥ ਲਾ ਕੇ। ਦੀਦੀ ਭਲਾ ਹੱਥ ਲਾ ਕੇ ਦੇਖ।
ਉਹ ਹਜੇ ਕਣਕ ਵੱਢਣੀ ਆ ਨਾ, ਫੇਰ ਫੇਰ ਦਵਾਉਂਗੇ।
ਹਾਂਜੀ ਹਾਂਜੀ ਹਾਂਜੀ। ਅਰੇ ਮੰਮਾ, ਉਹ ਮੰਮਾ ਕਹਿਣ ਡਈ ਨੂਰੂ।
ਨੂਰ।
ਆਵੇ ਨੂਰੂ।
ਅੱਛਾ, ਸੂਟ ਤਾਂ ਆ ਵੀ ਸੋਹਣਾ ਵੈਸੇ,
ਨਾ ਪੁੱਛ
ਇਹ ਕਲਰ ਉਹ ਦੇਖੋ ਪਏ ਤੇ
ਸੂਟ ਤਾਂ ਵੈਸੇ ਸੋਹਣਾ ਹੈ।
ਕਲਰ ਹੋਰ ਹੈਗੇ ਆ।
ਅੱਛਾ ਚੱਲ ਕੋਈ ਨੀ, ਤੈਨੂੰ ਫੇਰ ਦਵਾਉਂਗੇ।
ਨੋਂਦਾ ਪੁੱਤ ਵੀਰ ਵੀਰ ਜੀ ਨੋਂਦਾ।
ਇੰਨੇ ਸੂਟ ਆ, ਇੰਨੇ ਸੂਟ ਆ,
ਦੀਦੀ ਪਹਿਲੇ ਮੇਰੇ ਨਾਲ ਗੱਲ ਕਰ ਲਾ।
ਮੈਂ ਤਾਂ ਹੈਰਾਨ ਆ।
ਨੂਰਾ
ਬਦੀਰੀ ਹੈਗੀ ਆ।
ਹਾਂ,
ਦੀਦੀ ਤੁਸੀਂ ਨਹੀਂ ਦਵਾਣਾ ਨਾ ਦਵਾਓ, ਦੀਦੀ ਨੇ ਦਵਾ ਦੇਣਾ।
ਆ ਦੇਖ, ਨੂਰ ਨੂੰ ਬਾਹਰ ਕਰ ਲਈ।
ਦੀਦੀ ਪਹਿਲਾਂ ਫੋਨ ਤਾਂ ਸੁਣ ਲਵੇ,
ਇਹ ਦੀਦੀ ਕਹਿ ਦੇ ਲੈ ਲਾ।
ਉਧਰ ਨੂਰ ਦੇਖਦੀ ਆ।
ਮੈਂ ਤੈਨੂੰ ਤਾਂ ਕਹਿ ਗਈ ਹੈ ਵੀ ਗੁੱਛੂ ਮੁੱਛੂ ਕਰਕੇ ਪਿੱਛੇ ਰੱਖ ਦੇ ਦੂਏ ਸੂਟ ਦੇ ਮੰਮੀ ਦੇ ਨਾਲ।
ਆਪ ਕਈ ਕੀ ਜਾਂਦੇ ਆ।
ਕੋਈ ਨਾ,
ਕੁਛ ਪੁੱਛ ਕਰ,
ਇਹ
ਹੁਣ ਉਹੀ ਜਿਹੜਾ ਤੁਸੀਂ ਕਹਿੰਦੇ ਆ ਕਿੱਥੇ ਗਿਆ ਭਾਈ ਸੂਟ?
ਪੁੱਛ ਲਓ ਮੰਮੀ ਨੂੰ ਇੱਕ ਵਾਰ।
ਇਹਦੇ ਨਾਲ ਦੇ ਕੱਢਿਓ ਦੋ ਤਿੰਨ ਸੂਟ ਹੋਏ ਖੋਲਿਓ ਨਾ।
ਆਹਾ,
ਲੈ ਭਾਈ, ਇਹ ਕਰਾਉਂਗੀ ਕੁੰਡਾ ਹੁਣ।
ਚਲੋ
ਬੱਲੇ ਬੱਲੇ।
ਫਿਰ ਮੰਮੀ ਪ੍ਰਿੰਟ ਆ ਉਹ ਧਾਗੇ ਵਾਲੀ ਕਢਾਈ ਆ ਵਿੱਚ।
ਲਓ ਜੀ, ਆ ਗਏ ਭਾਈ ਇਹਦੇ ਚ ਕਲਰ। ਹਾਂ, ਯੈਲੋ ਆ ਤੇ ਆਹ ਵਾਲਾ ਕਲਰ ਸੋਹਣਾ ਹਨਾ,
ਤੇ ਹੁਣੇ ਕਿਆ ਉਹ ਹੁਣ ਤਾਂ ਠੀਕ ਆ।
ਕਿਆ ਬਾਤ ਆ।
ਆ ਵੀ ਸੋਹਣਾ ਮੋਰ ਪੰਖੀ ਆ।
ਉਹ ਥੋੜੇ ਜ਼ਿਆਦਾ ਚੱਕਵੇਂ ਜਿਹੇ ਲੱਗਦੇ ਜੈਸਮੀਨ ਇਹ ਮੈਨੂੰ।
ਅੱਛਾ ਵੀ ਆਹ ਦੇਖ ਲਵਾ ਦੀਦੀ।
ਜੇ ਨਹੀਂ ਠੀਕ ਲੱਗਦਾ ਫਿਰ ਮੈਂ ਆਹੀ ਆਹੀ।
ਦੀਦੀ ਹਾਲੇ ਮੰਮੀ ਨੇ ਉਲਝਾਈ ਪਈ ਆ।
ਦੀਦੀ ਦਾ ਫੋਨ ਹੀ ਨਹੀਂ ਮੁੱਕਦਾ, ਦੀਦੀ ਦਾ ਫੋਨ ਹੀ ਨਹੀਂ ਮੁੱਕਦਾ।
ਪਹਿਲਾਂ ਉਧਰ ਦੇਖਣ ਤੋਂ ਕਿਆ ਕਹਿੰਦੇ।
ਲਓ ਜੀ, ਆਹ ਵਾਲਾ ਸੂਟ ਹੁਣ ਹੋ ਗਿਆ ਕੈਂਸਲ ਹੈਂ, ਤੇ ਦੂਜਾ ਸੂਟ ਕਰ ਲਿਆ ਜਾਮਣੀ ਜਿਹਾ ਕਲਰ। ਬਾਈ ਲਾ ਰਿਹਾ ਜੀ ਤੈਂ। ਤੇ ਸੂਟ ਬਾਈਆਂ ਦੇ ਵੈਸੇ ਸਾਰੇ ਹੀ ਸੋਹਣੇ ਆ। ਫੁਲਕਾਰੀਆਂ ਦਾ ਸਟਾਕ ਵੀ ਬਹੁਤ ਪਿਆ ਬਾਈਆਂ ਕੋਲ। ਆਹ ਵਾਲਾ ਸੂਟ ਕਰਿਆ ਜੀ ਹੁਣ ਆਪਾਂ ਨੇ ਸਿਲੈਕਟ। ਤੇ ਇਹ ਗੱਲ ਹੁਣ ਇਦਾਂ ਡੀਲ ਹੋਈ ਆ ਜੀ ਭਾਈ, ਜੇ ਤਾਂ ਮੰਮੀ ਨੇ ਸਵਾ ਲਿਆ ਹੈ।
ਫਿਰ ਉਹ ਦੀਦੀ ਨੇ ਸਵਾ ਲੈਣਾ।